ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਪਿੰਡ ਮੱਲੂ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਕਿ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇਤਿਹਾਸਕ ਗੁਰਦੁਆਰਾ ਸਾਹਿਬ ਸਥਿਤ ਹੈ, ਜਿਹਦੀ ਦੇਖ ਰੇਖ ਸਾਡੀ ਸਿੱਖ ਕੌਮ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਹੈ। ਇਸ ਸੰਬੰਧੀ ਅਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੇ ਇੱਥੇ ਹੋਣ ਵਾਲੇ ਸਮਾਗਮਾਂ ਬਾਰੇ ਇੱਥੋਂ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਨਾਲ ਇੱਥੋਂ ਦੇ ਪਿੰਡ ਦੇ ਇਲਾਕੇ ਦੇ ਮੋਹਤਬਰ ਨਾਨਕ ਨਾਮ ਲੇਵਾ ਸੰਗਤਾਂ ਵੀ ਖੜ੍ਹੀਆਂ ਨੇ, ਉਹਨਾਂ ਨਾਲ ਵੀ ਬਾਅਦ ਚ ਗੱਲ ਕਰਾਂਗੇ। ਪਹਿਲਾਂ ਭਾਈ ਸਾਹਿਬ ਤੋਂ ਪੁੱਛਦੇ ਹਾਂ ਵੀ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ ਤੇ ਇੱਥੇ ਕਿਸ ਤਰ੍ਹਾਂ ਦੇ ਸਮਾਗਮ ਹੋ ਰਹੇ ਨੇ, ਜਿਹੜੀਆਂ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਨੇ, ਇਸ ਸਮਾਗਮ ਸੰਬੰਧੀ ਵੀ ਜਾਣਕਾਰੀ ਲੈਂਦੇ ਹਾਂ ਤੇ ਆਪਣੀਆਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੀਆਂ ਸੰਗਤਾਂ ਨੂੰ ਵੀ ਇਸ ਸੰਬੰਧੀ ਜਾਣਕਾਰੀ ਦਿੰਦੇ ਹਾਂ ਕਿ ਕਿੱਦਣ ਭੋਗ ਪੈਣਗੇ, ਕੀ ਕੀ ਪ੍ਰੋਗਰਾਮ ਹੋਣਗੇ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਤੁਸੀਂ ਆਪਣਾ ਨਾਮ ਦੱਸ ਕੇ ਤੇ ਫਿਰ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਓ ਜੀ।
ਮੇਰਾ ਨਾਮ ਹੈ ਜੀ, ਗੁਰਦੁਆਰਾ ਸਾਹਿਬ ਦਾ ਮੈਂ ਗ੍ਰੰਥੀ ਸਿੰਘ ਆ, ਭਾਈ ਜਗਮੀਤ ਸਿੰਘ ਜੀ। ਇਹ ਇਤਿਹਾਸ ਜਿਹੜਾ ਹੈ, ਗੁਰਦੁਆਰਾ ਸਾਹਿਬ ਪੰਚਮ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਸਤਿਗੁਰੂ ਜੀ ਜਦੋਂ ਰਾਜੇ ਹਰੀਸੈਨ ਦਾ ਭਰਮ ਨਿਵਰਤ ਕਰਨ ਵਾਸਤੇ ਗੁਰਦੁਆਰਾ ਗੁਰੂ ਕਾ ਬਾਗ ਨੂੰ ਜਾਂਦੇ ਹੋਏ ਰੁਕਦੇ ਹੈ ਤੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਜਲ ਛਕਣ ਦੀ ਇੱਛਾ ਜਿਹੜੀ ਉਹ ਸਤਿਗੁਰਾਂ ਨੇ ਪ੍ਰਗਟ ਕੀਤੀ। ਇਹ ਜਿਹੜਾ ਪਿੰਡ ਹੈ, ਅੱਜ ਇਹਦਾ ਨਾਂ ਹੈ ਮੱਲੂ ਨੰਗਲ, ਪਹਿਲਾਂ ਇਸ ਪਿੰਡ ਦਾ ਨਾਂ ਸੀ ਖੋਹ ਨੰਗਲ, ਲਿੱਲੇ ਪਠਾਣਾਂ ਦਾ ਪਿੰਡ ਸੀ। ਇਸ ਪਿੰਡ ਵਿੱਚ ਜਦੋਂ ਸਤਿਗੁਰੂ ਜੀ ਆ ਕੇ ਬੈਠਦੇ ਆ ਤੇ ਲਿੱਲੇ ਪਠਾਣਾਂ ਦਾ ਖੂਹ ਚੱਲਦਾ ਸੀ, ਤੇ ਜਦੋਂ ਸਿੱਖ ਪੁਰਾਤਨ ਸਮੇਂ ਦੇ ਵਿੱਚ ਖੂਹ ਦੀਆਂ ਮਿੱਟੀ ਦੀਆਂ ਟਿੰਡਾਂ ਹੁੰਦੀਆਂ ਸੀ, ਉਹ ਸਿੱਖ ਇੱਕ ਮਿੱਟੀ ਦੀ ਟਿੰਡ ਖੋਲ੍ਹ ਕੇ ਜਦੋਂ ਪਾਤਸ਼ਾਹ ਨੂੰ ਜਲ ਛਕਣ ਵਾਸਤੇ ਦੇਣ ਲੱਗਦਾ ਹੈ, ਉਹਦਾ ਲਿੱਲਾ ਪਠਾਣ ਹੈ, ਉਹ ਸੋਟੀ ਮਾਰ ਕੇ ਡੰਗਰ ਚਾਰ ਰਿਹਾ ਸੀ, ਮੱਝਾਂ ਚਾਰ ਰਿਹਾ ਸੀ, ਉਹਨੇ ਉਹ ਜਿਹੜੀ ਮਿੱਟੀ ਦੀ ਟਿੰਡ ਸੀ ਪਾਣੀ ਵਾਲੀ, ਉਹ ਭੰਨ ਦਿੱਤੀ। ਸਤਿਗੁਰਾਂ ਦਾ ਬਹੁਤ ਜ਼ਿਆਦਾ ਇਸ ਗੱਲ ਦੇ ਵਿੱਚ ਲਾਗੇ ਲਾਗੇ ਇਲਾਕੇ ਦੇ ਵਿੱਚ ਇਹ ਗੱਲ ਫੈਲੀ। ਜਗਦੇਵ ਕਲਾਂ ਦਾ ਅਤੀ ਸਤਿਕਾਰਯੋਗ ਗੁਰੂ ਦਾ ਸਿੱਖ ਭਾਈ ਮੱਲੂ, ਉਸ ਨੂੰ ਇਸ ਗੱਲ ਦਾ ਪਤਾ ਲੱਗਾ। ਉਹਨੇ ਇੱਥੇ ਆ ਕੇ ਉਹ ਜਿਹੜੇ ਲਿੱਲੇ ਪਠਾਣ ਸੀ, ਉਹਨਾਂ ਦੇ ਨਾਲ ਬਹੁਤ ਭਾਰੀ ਜੰਗ ਕੀਤੀ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਇੱਥੇ ਇੱਕ ਵਰ ਦਿੱਤਾ। ਸਤਿਗੁਰੂ ਜੀ ਕਹਿੰਦੇ, "ਜਾਣਗੇ ਲਿੱਲੇ, ਆਉਣਗੇ ਗਿੱਲੇ।" ਕੁਝ ਚਿਰ ਪੈ ਕੇ ਫਿਰ ਇਹ ਜਿਹੜਾ ਪਿੰਡ ਸੀ, ਇੱਥੇ ਇਹ ਬਣ ਗਿਆ। ਬਾਅਦ ਵਿੱਚ ਭਾਈ ਮੱਲੂ ਦੇ ਨਾਂ ਤੇ ਜਿਹੜੇ ਗਿੱਲ ਸਰਦਾਰ, ਉਹਦੀ ਕੁੱਲ ਜਿਹੜੀ ਇੱਥੇ ਅੱਜ ਵੀ ਚੱਲ ਰਹੀ ਹੈ। ਬੇਅੰਤ ਸੰਗਤਾਂ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੀਆਂ।
ਭਾਈ ਸਾਹਿਬ, ਤੁਸੀਂ ਕਿਹੜੇ ਸਮਾਗਮ ਚੱਲ ਰਹੇ ਨੇ, ਜਿਹਦੀਆਂ ਹੁਣ ਤਿਆਰੀਆਂ ਚੱਲ ਰਹੀਆਂ ਨੇ, ਇਹ ਕਿਹੜੇ ਸਬੰਧ 'ਚ ਆ?
ਇਹ ਜਿਹੜਾ ਸਮਾਗਮ ਜਦੋਂ ਗੁਰੂ ਪਾਤਸ਼ਾਹ ਜੀ ਨੇ ਇੱਥੇ ਆ ਕੇ ਚਰਨ ਪਾਏ ਸੀ, 27 ਭਾਦਰੋਂ ਦੇਸੀ ਮਹੀਨਾ ਹੈ, 11 ਸਤੰਬਰ ਅੰਗਰੇਜ਼ੀ ਮਹੀਨਾ, ਜਿਹੜਾ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਨਾਲ ਮਨਾਉਣਾ ਕਰਦੀਆਂ ਜੀ। ਤੇ ਇੱਥੇ ਦੂਰੋਂ ਦੂਰੋਂ ਇਲਾਕੇ ਦੀਆਂ ਸੰਗਤਾਂ ਅੱਜ ਤੋਂ ਹੀ ਇੱਥੇ ਗੁਰਦੁਆਰਾ ਸਾਹਿਬ ਜਿਹੜੀ ਹੈ ਸੱਤ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਾਰੰਭ ਹੋਈ ਹੈ, ਜਿਹੜੀ 7 ਤਰੀਕ ਨੂੰ ਭੋਗ ਪੈਣਗੇ, 7 ਨੂੰ ਫੇਰ ਸੱਤ ਅਖੰਡ ਪਾਠ ਸਾਹਿਬ ਆਰੰਭ ਹੋਣਗੇ, 9 ਨੂੰ ਭੋਗ ਪੈਣਗੇ, 9 ਨੂੰ ਫੇਰ ਆਰੰਭ ਹੋ ਕੇ 11 ਨੂੰ ਭੋਗ ਪਾਏ ਜਾਣਗੇ। ਇਹ ਜਿਹੜਾ ਸਮਾਗਮ ਹੈ, ਬੇਅੰਤ ਨਾਮਵਰ ਜਥੇ, ਢਾਡੀ ਜਥੇ, ਕਵੀਸ਼ਰ ਇਸ ਵਿੱਚ ਆ ਕੇ ਜਿਹੜੀ ਹਾਜ਼ਰੀ ਭਰਨਗੇ ਜੀ।
ਅਸੀਂ ਡਿਟੇਲ 'ਚ ਦੱਸ ਸਕਦੇ ਹਾਂ ਵੀ ਕਿਹੜੇ ਕਿਹੜੇ ਜਥੇ ਆ ਰਹੇ ਆ? ਕੋਈ ਰੂਪ ਰੇਖਾ ਉਲੀਕੀ ਗਈ ਪ੍ਰੋਗਰਾਮ ਦੀ ਅਜੇ ਕਿ ਨਹੀਂ?
ਹਾਂਜੀ ਹਾਂਜੀ, ਸਾਰੀ ਜਿਹੜਾ ਜਥੇ ਜੀ ਹੈ ਉਹ ਪਹਿਲਾਂ ਨਾਮਵਰ ਜਥੇ, ਜਿਸ ਤਰ੍ਹਾਂ ਕੌਮ ਦਾ ਮਹਾਨ ਵਿਦਵਾਨ ਢਾਡੀ ਜਥਾ ਗਿਆਨੀ ਸਤਨਾਮ ਸਿੰਘ ਜੀ ਲਾਲੂ ਘੁੰਮਣ, ਅਤੀ ਸਤਿਕਾਰਯੋਗ ਕਥਾਵਾਚਕ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਬਾਉਲੀ ਸਾਹਿਬ ਵਾਲੇ, ਹਰਮੰਦਰ ਸਾਹਿਬ ਜੀ ਦੇ ਸਿੰਘ ਸਾਹਿਬ ਇੱਥੇ ਉਹ ਜਿਹੜੇ ਉਹ ਕਥਾ ਕਰਨ ਵਾਸਤੇ ਪਹੁੰਚ ਰਹੇ ਆ। ਹੋਰ ਵੀ ਬੇਅੰਤ ਜਿਹੜੇ ਰਾਗੀ, ਢਾਡੀ, ਕਵੀਸ਼ਰ ਜਥੇ ਇੱਥੇ ਪਹੁੰਚਣਗੇ ਜੀ।
ਸਾਧ ਸੰਗਤ ਜੀ, ਜਿਸ ਤਰ੍ਹਾਂ ਭਾਈ ਸਾਹਿਬ ਨੇ ਇਹ ਸਾਰੇ ਪ੍ਰੋਗਰਾਮ 11 ਤਰੀਕ ਤੱਕ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਲੜੀਵਾਰ ਆਰੰਭ ਨੇ, ਉਹਨਾਂ ਦੇ 11 ਤਰੀਕ ਨੂੰ ਭੋਗ ਪੈਣਗੇ, ਕਿਉਂਕਿ ਸਾਡੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਸਰਵ ਸ਼ਕਤੀਮਾਨ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਤੱਕ ਸਾਡਾ ਸਿੱਖੀ ਸਿਧਾਂਤ ਰਿਹਾ ਵਾ ਕਿ ਸਾਡੇ ਗੁਰੂ ਸਾਹਿਬ ਨੇ ਕਿਸੇ ਕੌਮ ਨਾਲ, ਧਰਮ ਨਾਲ, ਕਿ ਫਿਰਕੇ ਨਾਲ ਲੜਾਈ ਨਹੀਂ ਰਹੀ। ਉਹਨਾਂ ਨੇ ਹਮੇਸ਼ਾ ਜਾਬਰ ਤੇ ਜ਼ੁਲਮ ਦੇ ਖਿਲਾਫ ਗੱਲ ਕੀਤੀ। ਜਿਸ ਕਿਸੇ ਨੂੰ ਗਰੀਬ ਨੂੰ ਪੀੜਤ ਹੁੰਦਾ ਦੇਖਿਆ, ਉਹਦੇ ਖਿਲਾਫ ਖਲੋਤੇ, ਕਿਉਂਕਿ ਉਹ ਕਿਸੇ ਧਰਮ, ਕੌਮ ਜਾਂ ਇੱਕ ਫਿਰਕੇ ਦੇ ਵਿਰੋਧੀ ਨਹੀਂ ਸਨ, ਉਹ ਜ਼ੁਲਮ ਤੇ ਜਾਬਰ ਦੇ ਵਿਰੋਧੀ ਸਨ। ਅਸੀਂ ਹੁਣ ਭਾਈ ਸਾਹਿਬ ਨਾਲ ਅੱਗੇ ਇੱਥੋਂ ਦੀਆਂ ਕੀ ਕੀ ਇੱਥੇ ਸੰਸਥਾ ਵੱਲੋਂ ਪ੍ਰਬੰਧ ਕੀਤੇ ਗਏ ਨੇ, ਉਹਦੇ ਸੰਬੰਧੀ ਗੱਲ ਕਰਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣ ਭਾਈ ਸਾਹਿਬ ਤੋਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਗੁਰਦੁਆਰਾ ਸਾਹਿਬ ਦਾ ਸ਼ੁਰੂ ਤੋਂ ਹੀ ਸਿਧਾਂਤ ਹੈ ਕਿ ਜਦੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਦੀਦਾਰੇ ਦੂਰੋਂ ਹੋ ਜਾਂਦੇ ਨੇ ਤੇ ਹਰ ਇੱਕ, ਜਿਸ ਤਰ੍ਹਾਂ ਸਾਡਾ ਪੁਰਾਤਨ ਸਮੇਂ ਸੀ ਕਿ ਲੋਕ ਘੋੜੀਆਂ ਤੇ ਜਾਂ ਤੁਰ ਕੇ, ਕਿਉਂਕਿ ਹੁਣ ਤੇ ਗੱਡੀਆਂ ਮੋਟਰਾਂ ਦਾ ਜ਼ਮਾਨਾ ਆ ਗਿਆ, ਹੁਣ ਤੇ ਆਪਾਂ ਸਵੇਰੇ ਜਾਂਦੇ ਤੇ ਸ਼ਾਮ ਨੂੰ ਭਾਵੇਂ ਚੰਡੀਗੜ੍ਹੋਂ ਵਾਪਸ ਆ ਜਾਈਏ। ਪਹਿਲਾਂ ਇਸ ਤਰ੍ਹਾਂ ਰਾਹਗੀਰ ਤੁਰ ਕੇ ਜਾਂਦੇ ਸੀ ਤੇ ਰਸਤੇ 'ਚ ਕੋਈ ਗੁਰਦੁਆਰਾ ਸਾਹਿਬ ਦਿਸਣਾ, ਨਿਸ਼ਾਨ ਸਾਹਿਬ ਦਿਖਣਾ, ਕੋਈ ਧਰਮ ਸਥਾਨ ਦਿਸਣਾ, ਤਾਂ ਉੱਥੇ ਰਾਤ ਠਹਿਰਨਾ ਸੰਗਤਾਂ ਨੇ। ਹਾਂਜੀ, ਤੇ ਉਸੇ ਆਪਣੇ ਪੁਰਾਤਨ ਸਿਧਾਂਤ ਨੂੰ ਮੁੱਖ ਰੱਖਦਿਆਂ ਇਹ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਇਲਾਕੇ ਦੀਆਂ ਸੰਗਤਾਂ ਵੱਲੋਂ ਕਹਿ ਦਈਏ, ਇੱਥੇ ਗੁਰਦੁਆਰਾ ਸਾਹਿਬ 'ਚ ਇੱਕ ਸਰਾਂ ਵੀ ਸਥਾਪਿਤ ਕੀਤੀ ਆ। ਇਹਦੇ ਸੰਬੰਧੀ ਆਪਾਂ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਇਹ ਕਿੰਨੇ ਚਿਰ ਦੀ ਆ, ਇਹਦਾ ਸੰਗਤਾਂ ਵੀ ਲਾਹਾ ਲੈਂਦੀਆਂ ਨੇ ਜਾਂ ਕੀ ਆ, ਇਹਦੇ ਸੰਬੰਧੀ ਗੱਲ ਕਰਦੇ ਹਾਂ। ਆ ਭਾਈ ਸਾਹਿਬ, ਜਿਹੜੀ ਸਰਾਂ ਬਣੀ ਆ, ਇਹ 'ਚ ਕਿੰਨੇ ਕੁ ਕਮਰੇ ਨੇ, ਕੀ ਇਹ ਪ੍ਰਬੰਧ ਨੇ, ਇਹਦੇ ਸੰਬੰਧੀ ਸਾਡੀਆਂ ਸੰਗਤਾਂ ਨੂੰ ਦੱਸਿਓ।
ਹਾਂਜੀ, ਇਹ ਸਾਡੇ ਅਤੀ ਸਤਿਕਾਰਯੋਗ ਜਥੇਦਾਰ ਦਲੀਪ ਸਿੰਘ ਜੀ ਮੱਲੂ ਨੰਗਲ, ਜਿਹੜੇ ਕਿ ਇਸ ਵੇਲੇ ਸਾਡੇ ਵਿੱਚ ਨਹੀਂ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪਹਿਲੇ ਤੌਰ ਤੇ ਜਦੋਂ ਗੁਰਚਰਨ ਸਿੰਘ ਜੀ ਟੌਹੜਾ ਜੀ ਪ੍ਰਧਾਨ ਸਨ, ਉਹਨਾਂ ਦੇ ਨਾਲ ਉਹ ਮੀਤ ਪ੍ਰਧਾਨ ਦੇ ਤੌਰ ਤੇ ਰਹੇ। ਉਹਨਾਂ ਨੇ ਸਾਰੀਆਂ ਸੇਵਾਵਾਂ, 25 ਕਮਰੇ ਜਿਹੜੇ ਆ ਸਰਾਂ ਦੇ ਵਿੱਚ ਉਹਨਾਂ ਬਣਾਏ ਆ। ਇਹਦੇ ਵਿੱਚ ਪੂਰੇ ਬੈੱਡ ਜਿਹੜੇ ਅਵੇਲੇਬਲ ਹੈ, ਕੋਈ ਵੀ ਆ ਕੇ ਇੱਥੇ ਰਾਤ ਨੂੰ ਰਾਹਗੀਰ ਰਹਿ ਸਕਦਾ ਹੈ। ਗੁਰੂ ਕਾ ਲੰਗਰ ਇੱਥੇ 24 ਘੰਟੇ ਚੱਲਦਾ ਹੈ, ਜਦੋਂ ਵੀ ਕੋਈ ਆਉਂਦਾ ਹੈ ਗੁਰੂ ਕਾ ਲੰਗਰ ਉਹਨੂੰ ਛਕਾਇਆ ਜਾਂਦਾ ਹੈ ਜੀ। ਤੇ ਬੜੇ ਪਿਆਰ ਸਤਿਕਾਰ ਦੇ ਨਾਲ ਆਏ ਜੋ ਵੀ ਇੱਥੇ ਸੰਗਤਾਂ ਆਉਂਦੀਆਂ, ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ।
ਤੇ ਇਹਦਾ ਜਥੇਦਾਰ ਜੀ, ਇਹਦਾ ਕੋਈ ਜਦੋਂ ਕੋਈ ਸੰਗਤ ਆਉਂਦੀ ਆ, ਜੇ ਕਿਸੇ ਨੇ ਰਹਿਣਾ ਹੋਵੇ ਰਾਤ ਇੱਕ ਦੀ, ਤਾਂ ਉਹਦਾ ਕੋਈ ਆਪਾਂ ਕੋਈ ਚਾਰਜਿਸ ਵਗੈਰਾ ਲੈਂਦੇ ਆ, ਕੋਈ ਸੇਵਾ ਵਗੈਰਾ ਕਿ ਨਹੀਂ ਜੀ?
ਨਹੀਂ ਜੀ, ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਸ ਨਗਰ ਦੇ ਉੱਤੇ। ਇਹ ਸਾਰਾ ਫ੍ਰੀ ਹੈ ਜੀ। ਕੋਈ ਵੀ ਰਾਹਗੀਰ ਆਉਂਦਾ, ਉਹਦੇ ਕੋਲ ਕੋਈ ਜਿਹੜਾ ਚਾਰਜ ਨਹੀਂ ਲਿਆ ਜਾਂਦਾ, ਫ੍ਰੀ ਉਹਨੂੰ ਕਮਰੇ ਦਿੱਤੇ ਜਾਂਦੇ ਆ। ਗੁਰੂ ਕਾ ਲੰਗਰ ਤੇ ਅੱਗੇ ਗੁਰੂ ਪਾਤਸ਼ਾਹ ਦੀ ਕਿਰਪਾ ਇੱਥੇ ਸਦਾ ਹੀ ਚੱਲਦਾ ਹੈ ਤੇ ਸੰਗਤਾਂ ਆ ਕਰਕੇ ਗੁਰੂ ਕਾ ਲੰਗਰ ਵੀ ਛਕਦੀਆਂ ਹੈ। ਰਿਹਾਇਸ਼ ਵੀ ਕਿਸੇ ਨੂੰ ਚਾਹੀਦੀ, ਉਹਨੂੰ ਰਿਹਾਇਸ਼ ਵੀ ਮਿਲਦੀ ਹੈ ਜੀ।
ਸਾਧ ਸੰਗਤ ਜੀ, ਆਓ, ਸਮਾਗਮ ਚੱਲ ਰਹੇ ਨੇ, ਅਸੀਂ ਵੀ ਇੱਥੇ ਜਿਹੜੇ ਗੁਰੂ ਦੇ ਲੰਗਰਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ, ਉਸ ਸੰਬੰਧੀ ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਇੱਥੇ ਜਿਹੜੇ ਚੱਲ ਰਹੇ ਸਮਾਗਮਾਂ ਸੰਬੰਧੀ ਤਿਆਰੀਆਂ ਨੇ। ਭਾਈ ਸਾਹਿਬ, ਇੱਧਰ ਆਹ ਜਿਹੜੇ ਜਿਸ ਦਿਨ ਤੋਂ ਸਮਾਗਮ ਸ਼ੁਰੂ ਹੋ ਜਾਂਦੇ ਨੇ, ਉਸੇ ਦਿਨ ਤੋਂ ਹੀ ਇਸ ਤਰ੍ਹਾਂ ਫਿਰ ਮਠਿਆਈਆਂ ਦੇ ਲੰਗਰ ਤੇ ਸਾਰੇ ਲੰਗਰ ਸ਼ੁਰੂ ਹੋ ਜਾਂਦੇ ਨੇ?
ਹਾਂਜੀ, ਹਾਂਜੀ, ਅੱਜ ਤੋਂ ਜਿਸ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਈ ਹੈ, ਬੇਅੰਤ ਸੰਗਤਾਂ ਆ ਰਹੀਆਂ, ਉਹਨਾਂ ਵਾਸਤੇ ਚਾਹ ਪਾਣੀ ਦੇ ਨਾਲ ਦੇਸੀ ਘਿਓ ਦਾ ਵੇਸਣ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ। ਆਪਾਂ ਵੇਖਦੇ ਹਾਂ ਦੁਕਾਨਾਂ ਦੇ ਉੱਤੇ ਕਿਸ ਤਰ੍ਹਾਂ ਸਾਨੂੰ ਅੱਜ ਜਿਹੜੀਆਂ ਮਠਿਆਈਆਂ ਬੜੀਆਂ ਮਾੜੀਆਂ ਮਿਲ ਰਹੀਆਂ। ਇਸ ਕਰਕੇ ਜਿਹੜੇ ਇੱਥੋਂ ਦੇ ਸਾਰੇ ਵੀਰ ਪ੍ਰਬੰਧਕ ਕੰਮ ਚਲਾ ਰਹੇ, ਉਹਨਾਂ ਸਲਾਹ ਕੀਤੀ ਸੀ ਵੀ ਆਪਾਂ ਇੱਥੇ ਸਾਰੀ ਮਠਿਆਈ, ਦੇਸੀ ਘਿਓ ਦਾ ਵੇਸਣ, ਹੋਰ ਪਦਾਰਥ ਜਿਹੜੇ ਇੱਥੇ ਤਿਆਰ ਹੋ ਰਹੇ ਆ, ਗੁਰੂ ਕੇ ਲੰਗਰ ਜਿਹੜੇ ਤਿਆਰ ਹੋ ਰਹੇ ਆ, ਬੇਅੰਤ ਪਾਠੀ ਸਿੰਘ ਬਾਹਰੋਂ ਆ ਕੇ ਉਹਨਾਂ ਦੀ ਰਿਹਾਇਸ਼ ਹੈ ਅੱਜ, ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ। ਪਿੰਡ ਦੀਆਂ ਸਾਰੀਆਂ ਸੰਗਤਾਂ ਅੱਜ ਤੋਂ ਹੀ, ਕਿਸੇ ਨੇ ਆਪਣੇ ਘਰ ਪ੍ਰਸ਼ਾਦਾ ਨਹੀਂ ਤਿਆਰ ਕਰਨਾ, ਸਾਰਿਆਂ ਨੇ ਇੱਥੇ ਆ ਕੇ ਸ਼ਾਮ ਨੂੰ ਸੇਵਾ ਕਰਨੀ ਹੈ, ਨਾਲੇ ਗੁਰੂ ਕੇ ਲੰਗਰ ਛਕਣੇ ਆ।
ਸਾਧ ਸੰਗਤ ਜੀ, ਇਹ ਬੜੀ ਇੱਕ ਸਿੱਖਣ ਯੋਗ ਗੱਲ ਹੈ, ਵਿਸ਼ੇਸ਼ ਤੌਰ ਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਚਲੋ ਬੜਿਆਂ ਸਥਾਨਾਂ ਤੇ ਪੁਰਬ ਮਨਾਏ ਜਾਂਦੇ ਨੇ, ਸਮਾਗਮ ਮਨਾਏ ਜਾਂਦੇ ਨੇ, ਪਰ ਇਹ ਬਹੁਤ ਇਹਨਾਂ ਦਾ ਵਧੀਆ ਉਪਰਾਲਾ ਵਾ ਕਿ ਜਿਹੜੀਆਂ ਮਠਿਆਈਆਂ ਨੇ ਜਾਂ ਜਿੰਨੇ ਵੀ ਪਦਾਰਥ ਨੇ, ਇਹਨਾਂ ਵੱਲੋਂ ਆਪਣੀ ਦੇਖ ਰੇਖ ਹੇਠ ਵਧੀਆ ਸੁੱਚਮ ਤਰੀਕੇ ਨਾਲ, ਕਿਉਂਕਿ ਇੱਥੇ ਕੋਈ ਵੀ ਗੁਰਦੁਆਰਾ ਸਾਹਿਬ 'ਚ ਜਾਂ ਕਿਤੇ ਵੀ ਧਰਮ ਸਥਾਨ ਤੇ ਲੰਗਰ ਨੇ, ਉਹਨੂੰ ਆਪਾਂ ਗੁਰੂ ਸਾਹਿਬ ਨੂੰ ਭੋਗ ਲਾਉਂਦੇ ਹਾਂ। ਤੇ ਕਿਉਂਕਿ ਇਹ ਵੀ ਇੱਕ ਬੜੀ ਤਕੜੀ ਮਰਿਆਦਾ ਨੂੰ ਕਾਇਮ ਰੱਖਣ ਦੀ ਬੜੀ ਦੱਸਣਯੋਗ ਗੱਲ ਆ ਕਿ ਆਪਾਂ ਕਿਤੋਂ ਲੈ ਆਉਂਦੇ ਹਾਂ, ਉਹ ਪਤਾ ਨਹੀਂ ਉਹ ਕੋਈ ਬਿਹਾਰੀ ਤਿਆਰ ਕਰਨ ਡਿਆ ਵਾ, ਕੋਈ ਕਿਸ ਤਰ੍ਹਾਂ ਦਾ ਕਰਨ ਡਿਆ ਵਾ, ਉਹ 'ਚ ਕੋਈ ਸੁੱਚਮ ਰਹਿੰਦੀ ਕਿ ਨਹੀਂ। ਕਿਉਂਕਿ ਗੁਰੂ ਸਾਹਿਬ ਦਾ ਹੁਕਮ ਆ ਵੀ ਜਿਹੜੀ ਸੁੱਚ ਆ ਨਾ, ਇਹ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਇਹਨਾਂ ਨੇ ਸਾਡੇ ਇਲਾਕੇ ਦੇ ਲੋਕਾਂ ਵੱਲੋਂ, ਜਿਸ ਤਰ੍ਹਾਂ ਕਿ ਸ਼੍ਰੋਮਣੀ ਕਮੇਟੀ ਦੀ ਦੇਖ ਰੇਖ ਹੇਠ ਆ, ਇਹ ਜਿਹੜੇ ਇਲਾਕੇ ਦੇ ਮੋਹਤਬਰ ਵਿਅਕਤੀ ਨੇ, ਇਹਨਾਂ ਦੀ ਸੋਚ ਤੇ ਵੀ ਡਿਪੈਂਡ ਕਰਦਾ ਕਿ ਜਿਹੜੇ ਲੰਗਰ ਤਿਆਰ ਹੋ ਰਹੇ ਨੇ, ਇੱਥੇ ਮਠਿਆਈਆਂ ਤਿਆਰ ਹੋਈ ਰਹੇ ਨੇ, ਜੋ ਜਿੰਨੇ ਵੀ ਪਦਾਰਥ ਨੇ, ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਆਪਣੀ ਦੇਖ ਰੇਖ ਹੇਠ ਉਹ ਤਿਆਰ ਕਰਾ ਕੇ ਤੇ ਸੰਗਤਾਂ ਦੀ ਸੇਵਾ 'ਚ ਹਾਜ਼ਰ ਕਰ ਰਹੇ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਮੱਲੂ ਨੰਗਲ 'ਚ ਇਤਿਹਾਸਕ ਗੁਰਦੁਆਰਾ ਸਾਹਿਬ, ਜਿਸ ਤਰ੍ਹਾਂ ਕਿ ਸਾਡੇ ਗੁਰੂ ਸਾਹਿਬ ਨੇ ਜਿੱਥੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ ਨੇ, ਉੱਥੇ ਭਾਈ ਕਨ੍ਹਈਆ ਜੀ ਵਰਗੇ ਵੀ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪੱਟੀ ਕੀਤੀ ਤੇ ਉਹਨਾਂ ਨੂੰ ਪਾਣੀ ਪਿਲਾਇਆ। ਉਸੇ ਸਿਧਾਂਤ ਤੇ ਚੱਲਦੇ ਹੋਏ ਇਹ ਗੁਰਦੁਆਰਾ ਸਾਹਿਬ 'ਚ ਇੱਕ ਰੂਰਲ ਹੈਲਥ ਸੈਂਟਰ ਵੀ ਆ। ਇੱਥੇ ਜਿਸ ਤਰ੍ਹਾਂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਅੱਜ ਤੱਕ ਵੱਡੇ ਵੱਡੇ ਜਿਹੜੇ ਸਾਇੰਟਿਸਟ ਨੇ, ਹੋਰ ਵੱਡੇ ਵੱਡੇ ਜਿਹੜੇ ਉਹ ਤੇ ਖੋਜ ਕਰ ਰਹੇ ਨੇ, ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਡੇ ਦਸਮ ਪਿਤਾ ਤੱਕ ਜਿਹੜਾ ਵੱਡਾ ਖਜ਼ਾਨਾ ਸਾਨੂੰ ਦਿੱਤਾ ਗਿਆ ਵਾ, ਉਸੇ ਸਿਧਾਂਤ ਨੂੰ ਮੁੱਖ ਰੱਖਦਿਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲਾਇਬ੍ਰੇਰੀ ਸਥਿਤ ਆ। ਇਸ ਸੰਬੰਧੀ ਹੁਣ ਆਪਾਂ ਜਾਣਕਾਰੀ ਲੈਨੇ ਭਾਈ ਸਾਹਿਬ ਕੋਲ ਕਿ ਉਹ ਲਾਇਬ੍ਰੇਰੀ 'ਚ ਸਾਡਾ ਪੁਰਾਣਾ ਪੁਰਾਤਨ ਸਿੱਖੀ ਸਿਧਾਂਤ ਨਾਲ ਜੁੜਿਆ ਕਿਹੜਾ ਕਿਹੜਾ ਖਜ਼ਾਨਾ ਵਾ, ਕਿਉਂਕਿ ਕਿਸੇ ਵੀ ਸਾਡੇ ਪ੍ਰੇਮੀ ਨੇ ਉਹ ਪੜ੍ਹਨਾ ਹੋਵੇ, ਇੱਥੇ ਆ ਕੇ ਪੜ੍ਹ ਸਕਦਾ ਵਾ। ਉਹ ਪੁੱਛ ਲੈਂਦੇ ਆ ਕਿ ਕੀ ਪ੍ਰੋਸੈਸ ਆ। ਜੇ ਇੱਥੋਂ ਕਿਸੇ ਨੇ ਬੁੱਕ ਲੈਣੀ ਹੋਵੇ, ਉਹ ਖੜ ਵੀ ਸਕਦਾ, ਇੱਥੇ ਆ ਕੇ ਪੜ੍ਹ ਸਕਦਾ, ਕੀ ਇੱਥੋਂ ਦੇ ਰੂਲ ਨੇ, ਕੀ ਇਹਨਾਂ ਨੇ ਸਿਧਾਂਤ ਨੇ, ਉਹਦੇ ਸੰਬੰਧੀ ਭਾਈ ਸਾਹਿਬ ਨਾਲ ਗੱਲ ਕਰਦੇ ਆ। ਭਾਈ ਸਾਹਿਬ, ਦੱਸਿਓ ਕਿ ਜਿਹੜੀ ਲਾਇਬ੍ਰੇਰੀ ਇੱਥੇ ਬਣੀ ਆ, ਇਹ 'ਚ ਕਿਹੜੇ ਕਿਹੜੇ ਸਾਡੇ ਪੁਰਾਤਨ ਇਤਿਹਾਸ ਨਾਲ ਜੁੜੇ ਖਜ਼ਾਨੇ ਨੇ ਜਾਂ ਪੋਥੀਆਂ ਨੇ, ਕੀ ਸਾਡੀਆਂ ਸਿੱਖ ਕੌਮ ਦੀਆਂ ਕੋਈ ਨਿਸ਼ਾਨੀਆਂ ਨੇ, ਤੇ ਇਹਦਾ ਰੂਲ ਕੀ ਆ ਕਿ ਜੇ ਕਿਸੇ ਨੇ ਪੜ੍ਹਨਾ ਹੋਵੇ ਜਾਂ ਇੱਥੇ ਆ ਕੇ ਕਰਨਾ ਹੋਵੇ ਤੇ ਕੀ ਸਿਸਟਮ ਹੈ, ਦੱਸਿਓ ਥੋੜ੍ਹਾ।
ਇਹ ਜਿਸ ਤਰ੍ਹਾਂ ਤੁਸੀਂ ਗੁਰੂ ਸਾਹਿਬ ਜੀ ਬਾਰੇ ਦੱਸ ਹੀ ਦਿੱਤਾ ਹੈ ਵੀ ਹਰ ਪੱਖ ਦੇ ਉੱਤੇ ਗੁਰੂ ਸਾਹਿਬ ਜੀ ਨੇ ਖੋਜ ਕੀਤੀ, ਭਾਵੇਂ ਉਹ ਤੁਸੀਂ ਗੱਲ ਕੀਤੀ ਹੈ ਵੀ ਭਾਈ ਕਨ੍ਹਈਆ ਜੀ ਦੀ ਗੱਲ ਕੀਤੀ ਹੈ, ਇਸੇ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ। ਉਸ ਨੂੰ ਮੁੱਖ ਰੱਖ ਕੇ ਗੁਰੂ ਅਰਜਨ ਦੇਵ ਜੀ ਦਾ ਸਥਾਨ ਹੈ, ਤਾਂ ਕਰਕੇ ਇੱਥੇ ਲਾਇਬ੍ਰੇਰੀ ਜਿਹੜੀ ਉਹ ਸਥਾਪਿਤ ਕੀਤੀ ਗਈ। ਇਹਦੇ ਵਿੱਚ ਬੇਅੰਤ ਪੁਰਾਤਨ ਗ੍ਰੰਥ ਜਿਹੜੇ ਪੜ੍ਹਨ ਵਾਸਤੇ ਸਾਨੂੰ ਮਿਲਣਗੇ, ਸਤਿਗੁਰਾਂ ਦੇ ਹੱਥ ਲਿਖਤ ਜਿਹੜੇ ਹੁਕਮਨਾਮੇ ਹੈ, ਉਹ ਵੀ ਇਹਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਹਾਂ ਵੀ ਅਤੀ ਸਤਿਕਾਰਯੋਗ ਜਥੇਦਾਰ ਦਲੀਪ ਸਿੰਘ ਜੀ ਮੱਲੂ ਨੰਗਲ, ਇਹ ਵੀ ਸਾਰੀ ਉਹਨਾਂ ਦੀ ਦੇਖ ਰੇਖ ਹੇਠ ਹੋਇਆ ਹੈ। ਜਦੋਂ ਮੀਤ ਪ੍ਰਧਾਨ ਰਹੇ, ਉਹਨਾਂ ਬਾਹਰੋਂ ਪਿੰਡਾਂ ਤੋਂ ਪੁਸਤਕਾਂ ਇਕੱਠੀਆਂ ਕਰ ਕਰਕੇ ਜਿਹੜੀ ਲਾਇਬ੍ਰੇਰੀ ਹੈ, ਇਸ ਨੂੰ ਪੂਰਨ ਤੌਰ ਤੇ ਜਿਹੜੀ ਸੀ ਉਹ ਬਣਾਇਆ।
ਇੱਕ ਤੁਸੀਂ ਭਾਈ ਸਾਹਿਬ ਦੱਸ ਰਹੇ ਸੀ ਤੁਸੀਂ ਆਫ ਕੈਮਰਾ ਕਿ ਕੀ ਇੱਥੇ ਜਿਹੜੇ ਇੱਕ ਛੋਟੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉਹਦੇ ਸੰਬੰਧੀ ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹਰਜਿੰਦਰ ਸਿੰਘ। ਸਾਡੇ ਕੋਲ ਇੱਕ ਛੋਟਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਆ, ਜਿਹੜਾ ਕਿ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਉਹ ਜਰਮਨ ਦੇ ਵਿੱਚ ਸਿੱਖ ਫੌਜੀਆਂ ਨੂੰ ਉੱਥੋਂ ਦੀਆਂ ਸਰਕਾਰਾਂ ਨੇ, ਜਦੋਂ ਸਿੱਖ ਫੌਜੀ ਜਰਮਨ ਦੇ ਵਿੱਚ ਜੰਗ ਲੜਦੇ ਸੀ, ਉਹਨਾਂ ਨੇ ਦਿੱਤਾ ਸੀ ਕਿ ਇਹ ਉਹ ਪੱਗ ਦੇ ਵਿੱਚ ਆਪਣੇ ਰੱਖ ਕੇ ਤੇ ਉਹਨੂੰ ਲਹਿੰਜ ਨਾਲ ਹੀ ਪੜ੍ਹਿਆ ਜਾਂਦਾ ਵਾ, ਉਹ ਆਪਣੇ ਇਸ਼ਟ ਨਾਲ ਜੁੜੇ ਰਹਿਣ। ਉਦੋਂ ਫਿਰ ਉਹ ਗੁਰੂ ਗ੍ਰੰਥ ਸਾਹਿਬ ਜਿਹੜੇ ਛੋਟੇ ਸੀ, ਉਹ ਇੱਕ ਗੁਰੂ ਗ੍ਰੰਥ ਸਾਹਿਬ ਜਿਹੜਾ ਵਾ ਉਹ ਸਾਡੇ ਕੋਲ ਇੱਥੇ ਮੌਜੂਦ ਆ। ਇੱਕ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਉਹ ਆਪਣੇ ਉੱਥੇ ਅਜਾਇਬ ਘਰ ਅੰਮ੍ਰਿਤਸਰ 'ਚ ਵੀ ਅਸੀਂ ਵੇਖਣ ਨੂੰ ਮਿਲਿਆ ਸਾਨੂੰ, ਉੱਥੇ ਵੀ ਹੈਗਾ ਜੀ।
ਅੱਛਾ ਭਾਈ ਸਾਹਿਬ, ਤੁਸੀਂ ਹੁਣ ਦੱਸਿਓ ਇਹਦੇ ਸੰਬੰਧੀ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਲਾਇਬ੍ਰੇਰੀ ਦੇ ਨਾਲ ਨਾਲ ਇੱਥੇ ਇੱਕ ਕਾਲਜ ਆ, ਹੋਸਟਲ ਆ ਲੜਕੀਆਂ ਦਾ, ਲੜਕਿਆਂ ਦਾ, ਉਹਦੇ ਸੰਬੰਧੀ ਦੱਸਿਓ ਵੀ ਇੱਥੇ ਇੱਕ ਕਿਹੜੀਆਂ ਕਿਹੜੀਆਂ ਕਲਾਸਾਂ ਲੱਗਦੀਆਂ ਨੇ ਤੇ ਬੱਚੇ ਕਦੋਂ ਆਉਂਦੇ ਨੇ, ਕੀ ਸਿਸਟਮ ਹੈ ਇੱਥੋਂ ਬਾਰੇ ਉਹ ਜਾਣਕਾਰੀ ਦਿਓ ਸੰਗਤਾਂ ਨੂੰ।
ਇਹ ਵੀ ਜਦੋਂ ਬੱਲੇਵਾਲਾ ਹਸਪੀਟਲ ਬਣਿਆ ਸੀ, ਉਦੋਂ ਸਾਡੇ ਅਤੀ ਸਤਿਕਾਰਯੋਗ, ਕਿਉਂਕਿ ਮੈਨੂੰ ਬਾਰ-ਬਾਰ ਨਾਂ ਤਾਂ ਲੈਣਾ ਪੈ ਰਿਹਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਜਿਹੜੇ ਇਸ ਨਗਰ ਵਾਸਤੇ ਸ਼੍ਰੋਮਣੀ
ਲੈਣਾ ਵੀ ਚਾਹੀਦਾ ਵਾ। ਜਿਹੜੇ ਬੰਦੇ ਨੇ ਕੌਮ ਲਈ, ਧਰਮ ਲਈ, ਇਲਾਕੇ ਲਈ, ਆਪਣੇ ਪਿੰਡ ਲਈ ਕੁਝ ਕੀਤਾ ਹੋਵੇ, ਅਸਲ ਸਾਡੀ ਸ਼ਰਧਾਂਜਲੀ ਇਹ ਆ ਕਿ ਉਹਨੂੰ ਯਾਦ ਕਰਨਾ ਵੀ ਚਾਹੀਦਾ ਵਾ। ਇਹਨੂੰ ਵੇਖ ਕੇ ਮੋਟੀਵੇਸ਼ਨ ਆਉਂਦੀ ਹੈ ਕਿ ਹਰ ਇੱਕ ਬੰਦਾ ਕਹੇ ਵੀ ਯਾਰ ਜੇ ਕਿਸੇ ਨੇ ਚੰਗਾ ਕੀਤਾ ਸੀ ਤੇ ਅੱਜ ਤੱਕ ਉਹਨੂੰ ਲੋਕ ਯਾਦ ਕਰਨ ਡਏ ਨੇ। ਤੇ ਇਹੋ ਸਭ ਗੱਲ ਮੈਂ ਦੂਜੇ ਬੰਨੇ ਤੁਰ ਪਈ ਆ, ਸਾਡੀ ਕੌਮ ਦੀ ਇਹੋ ਤਰਾਸਦੀ ਆ। ਅਸੀਂ ਜੇ ਕਿਸੇ ਨੇ ਚੰਗਾ ਕੀਤਾ ਹੋਵੇ ਨਾ, ਅਸੀਂ ਉਹਨੂੰ ਕਹਿਣ ਦੀ ਬਜਾਏ ਅਸੀਂ ਜ਼ਿਆਦਾ ਕਿੰਤੂ ਪਰੰਤੂ ਵੱਲ ਤੁਰ ਪਏ ਹਾਂ, ਕੱਟੜਤਾ ਵੱਲ ਜ਼ਿਆਦਾ ਤੁਰ ਪਏ ਹਾਂ। ਹਾਂਜੀ, ਤੇ ਚਲੋ ਉਹ ਵੱਖਰਾ ਵਿਸ਼ਾ ਵਾ। ਇਸ ਸੰਬੰਧੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਭਾਈ ਜਥੇਦਾਰ ਜੀ ਦਾ ਕੋਈ ਨਾਂ ਲੈਣਾ ਚਾਹੀਦਾ ਵੀ, ਲਓ ਵੀ ਅਸੀਂ ਵੀ ਤੁਹਾਨੂੰ ਕਹਿੰਦੇ ਹਾਂ।
ਜਦੋਂ ਵੱਲੇਵਾਲਾ ਕਾਲਜ ਬਣਿਆ, ਵੱਲੇਵਾਲਾ ਹਸਪੀਟਲ ਬਣਿਆ, ਜਿਹੜੀ ਸਾਰੀ ਜ਼ਮੀਨ ਸੀ ਉਹ ਜਥੇਦਾਰ ਜੀ ਨੇ ਖਰੀਦੀ, ਸਾਰਾ ਹਸਪਤਾਲ ਕੋਲ ਬੈਠ ਕੇ ਬਣਵਾਇਆ। ਤੇ ਜਦੋਂ ਹਸਪਤਾਲ ਪੂਰਨ ਤੌਰ ਤੇ ਮੁਕੰਮਲ ਹੋ ਗਿਆ ਤੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਜਥੇਦਾਰ ਜੀ ਨੂੰ ਆਖਿਆ ਵੀ ਤੁਸੀਂ ਦੱਸੋ ਕੀ ਲੈਣਾ ਹੈ? ਤੇ ਉਹਨਾਂ ਆਖਿਆ ਵੀ ਮੇਰੇ ਨਗਰ ਦੇ ਵਿੱਚ ਇੱਕ ਜਿਹੜੀ ਤੁਸੀਂ ਰੂਰਲ ਹੈਲਥ ਸੈਂਟਰ ਹੈ ਉਹ ਤੁਸੀਂ ਜਿਹੜਾ ਖੋਲ੍ਹ ਦੇਵੋ, ਜਿਹਦੇ ਵਿੱਚ ਛੋਟੇ ਤੋਂ ਛੋਟਾ ਮਰੀਜ਼, ਜਿਸ ਤਰ੍ਹਾਂ ਗਰੀਬ ਘਰਾਂ ਦੇ ਮਰੀਜ਼, ਉਹ ਵੀ ਦਵਾਈ ਲੈ ਸਕਣ। ਪਹਿਲਾਂ 2 ਰੁਪਈਏ ਪਰਚੀ ਚੱਲਦੀ ਰਹੀ, ਬਾਅਦ ਵਿੱਚ ਥੋੜ੍ਹੇ ਸਮੇਂ ਬਾਅਦ 5 ਰੁਪਈਏ ਪਰਚੀ ਜਿਹੜੀ ਇਸ ਹਸਪੀਟਲ ਵਿੱਚ ਲੱਗਦੀ ਹੈ। 5 ਰੁਪਈਏ ਦੀ ਪਰਚੀ ਕੱਟ ਕੇ ਫ੍ਰੀ ਦਵਾਈ, ਫ੍ਰੀ ਜਿਹੜਾ ਇਲਾਜ ਇੱਥੇ ਕੀਤਾ ਜਾਂਦਾ ਜੀ।
ਇੱਥੇ ਜੀ ਕੋਈ ਹਫ਼ਤੇ 'ਚ ਇੱਕ ਦੋ ਦਿਨ ਰੱਖੇ ਜਾਂ ਡੇਲੀ ਡਾਕਟਰ ਆਉਂਦੇ ਨੇ ਟਰੀਟਮੈਂਟ ਦਵਾਈ ਵਾਸਤੇ ਜੀ?
ਨਹੀਂ ਜੀ, ਇੱਥੇ ਡੇਲੀ ਡਾਕਟਰ ਸਵੇਰੇ 9 ਵਜੇ ਤੋਂ 2 ਵਜੇ ਤੱਕ ਰਹਿੰਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਮੱਲੇ ਕਾਲਜ ਵਾਲਿਆਂ ਨੂੰ ਵੀ ਸਾਨੂੰ 24 ਘੰਟੇ ਜਿਹੜਾ ਹਸਪੀਟਲ ਹੈ ਇਹ ਤੁਸੀਂ ਚਾਲੂ ਕਰ ਦੇਵੋ। ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਵੀ ਕੀਤਾ ਹੈ। ਕੁਝ ਬੈੱਡ ਉਹਨਾਂ ਭੇਜੇ ਆ, ਕੁਝ ਹੋਰ ਜਿਹੜਾ ਸਮਾਨ ਇੱਥੇ ਪਹੁੰਚ ਰਿਹਾ, ਹੋ ਸਕਦਾ ਹੈ ਵੀ ਉਹ 24 ਘੰਟੇ ਜਿਹੜਾ ਇਹ ਹਸਪੀਟਲ ਹੈ ਉਹਨੂੰ ਸ਼ੁਰੂ ਕਰ ਦੇਣ।
ਅੱਛਾ, ਇਸ ਸੰਬੰਧੀ ਤੁਹਾਡੀ ਗੱਲ ਚੱਲ ਰਹੀ ਉਹਨਾਂ ਨਾਲ। ਇੱਥੇ ਉਹ ਕਹਿੰਦੇ ਨੇ ਵੀ ਜਿਹੜਾ ਛੋਟਾ ਹਸਪੀਟਲ ਹੈ, ਕਿੰਨੇ ਬੈੱਡ ਦਾ ਜੀ?
ਇੱਥੇ ਸਾਡੇ ਕੋਲ 20 ਕੁ ਬੈੱਡ ਜਿਹੜੇ ਅੰਦਰ ਲੱਗੇ ਜੇ ਤੇ ਬਾਕੀ ਦਿਨੇ ਜਿਹੜਾ ਇਲਾਜ ਹੈ ਬਿਲਕੁਲ, ਭਾਵੇਂ ਉਹ ਕਿਸੇ ਵੀ ਕਿਸਮ ਦਾ ਹੋਵੇ, ਭਾਵੇਂ ਕਿਸੇ ਨੇ ਦੰਦ ਵਿਖਾਉਣੇ ਹੈ, ਚਾਹੇ ਹੋਰ ਕਿਸਮ ਦਾ ਇਲਾਜ, ਕਿਸੇ ਨੂੰ ਕੋਈ ਸੱਟ ਲੱਗ ਗਈ ਹੈ, ਟੈਂਕੇ ਲੱਗਣੇ ਹੈ, ਸਾਰਾ ਜਿਹੜਾ ਇਲਾਜ ਇੱਥੇ ਉਹ ਕੀਤਾ ਜਾਂਦਾ ਜੀ।
ਇੱਥੇ ਸਹੀ ਲੱਗਦਾ। ਅੱਛਾ ਜਥੇਦਾਰ ਜੀ, ਤੁਸੀਂ ਸਾਨੂੰ ਅਖੀਰ 'ਚ ਇਹ ਆ ਵੀ ਪ੍ਰੋਗਰਾਮ ਬਾਰੇ ਤੇ ਤੁਸੀਂ ਅੱਗੇ ਦੱਸ ਸਮਾਗਮਾਂ ਬਾਰੇ, ਜਿਹੜੀਆਂ ਸੰਗਤਾਂ ਸਾਡੇ ਚੈਨਲ ਦੇ ਥਰੂ ਇਹ ਵੇਖਣਗੀਆਂ ਸਾਰਾ ਪ੍ਰੋਗਰਾਮ, ਉਹਨਾਂ ਨੂੰ ਇੱਕ ਵਾਰੀ ਥੋੜ੍ਹਾ ਜਿਹਾ ਸੰਖੇਪ 'ਚ ਫਿਰ ਦੱਸ ਦਿਓ ਵੀ ਲਾਸਟ ਜਿਹੜਾ ਪ੍ਰੋਗਰਾਮ ਸਮਾਗਮ ਵੱਡਾ ਵਾ ਉਹ ਕਿੰਨੀ ਤਰੀਕ ਨੂੰ ਆ, ਤੇ ਜਥੇ ਤੁਸੀਂ ਦੱਸ ਦਿੱਤੇ ਨੇ, ਤੇ ਤੁਸੀਂ ਸੰਗਤਾਂ ਨੂੰ ਜੋ ਵੀ ਅਪੀਲ ਕਰਨੀ ਚਾਹੁੰਦੇ ਜੇ, ਤੇ ਇੱਕ ਸਾਨੂੰ ਇਹ ਦੱਸ ਦਿਓ ਕਿ ਜਿਹੜੇ ਇਹ ਸਮਾਗਮ ਨੇ, ਕਿਉਂਕਿ ਜਿੱਥੇ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਆ, ਉੱਥੇ ਮੈਂ ਵੇਖ ਰਿਹਾ ਵਾਂ ਕਿ ਆਹ ਨਿੱਕੇ ਨਿੱਕੇ ਬੱਚੇ ਕਲੀਆਂ ਕਰਨ ਡਏ ਨੇ, ਆਹ ਫੁੱਲ ਗੋਡਣ ਡਏ ਨੇ, ਹਾਂਜੀ, ਬੀਬੀਆਂ ਲੰਗਰ ਪਕਾ ਰਹੀਆਂ ਨੇ, ਤੇ ਸਾਰਾ ਪ੍ਰਬੰਧ ਤੁਹਾਡਾ ਬਹੁਤ ਵਧੀਆ ਵਾ। ਤੇ ਤੁਸੀਂ ਇਹ ਸੰਗਤਾਂ ਨੂੰ ਇਹ ਦੱਸਿਓ ਵੀ ਸਮਾਗਮਾਂ ਦੀ ਕੀ ਤਿਆਰੀ ਆ, ਤੇ ਇਹਦੇ ਸੰਬੰਧੀ ਤੁਸੀਂ ਜੋ ਵੀ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਜੇ ਸਮਾਗਮਾਂ ਤੇ ਗੱਲ ਉਹਦੇ ਸੰਬੰਧੀ ਸਾਰਾ ਵਿਚਾਰ ਆਪਣਾ ਸਾਂਝਾ ਕਰੋ।
ਸਾਰੀਆਂ ਸੰਗਤਾਂ ਨੂੰ ਇਹੀ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਸਮਾਗਮ ਅੱਗੇ ਵੀ ਬੇਨਤੀ ਕਰ ਦਿੱਤੀ ਹੈ ਵੀ 27 ਭਾਦਰੋਂ 11 ਸਤੰਬਰ ਨੂੰ ਜਿਹੜਾ ਸਮਾਗਮ ਬੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਹੈ, ਜਿਸ ਦੀਆਂ ਤਿਆਰੀਆਂ ਤਕਰੀਬਨ ਮੁਕੰਮਲ ਹੋ ਚੁੱਕੀਆਂ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਬੱਚੇ ਰੰਗ ਕਰ ਰਹੇ ਹੈ, ਹਰ ਸਾਲ ਹੀ, ਇਸ ਵਾਰ ਨਹੀਂ, ਹਰ ਸਾਲ ਹੀ ਇੱਕ ਮਹੀਨਾ ਹੋ ਗਿਆ ਹੈ ਜਦੋਂ ਇਸ ਸਕੂਲ ਤੋਂ ਛੁੱਟੀ ਹੁੰਦੀ ਹੈ, ਆਪਣੇ ਸਕੂਲ ਦਾ ਕੰਮ ਕਰਕੇ ਫਿਰ ਇਹ ਆ ਕੇ ਗੁਰੂ ਘਰ ਦੇ ਵਿੱਚ ਜਿਹੜੀਆਂ ਸੇਵਾਵਾਂ, ਨਿਸ਼ਕਾਮ ਸੇਵਾ ਜਿਹੜੀਆਂ ਸਾਰੀਆਂ ਨਿਭਾ ਰਹੇ ਹੈ। ਬੀਬੀਆਂ ਭੈਣਾਂ ਮਾਤਾਵਾਂ ਵੀ ਅੰਮ੍ਰਿਤ ਵੇਲੇ ਤੋਂ ਹੀ ਆ ਕੇ ਸੇਵਾ ਵਿੱਚ ਜੁਟ ਜਾਂਦੀਆਂ। ਹੋਰ ਨੌਜਵਾਨ ਵੀਰ ਜਿਹੜੇ ਉਹ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਸਮਾਗਮ ਦੇ ਵਿੱਚ ਜਿਹੜਾ ਸਾਰਾ ਪ੍ਰਬੰਧ ਹੈ, ਭਾਵੇਂ ਉਹ ਕਿਸੇ ਵੀ ਕਿਸਮ ਦਾ ਪ੍ਰਬੰਧ ਹੋਵੇ, ਉਹ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਰਲ ਮਿਲ ਕੇ ਜਿਹੜੇ ਉਹ ਕੀਤੇ ਜਾ ਰਹੇ ਹੈ। ਸਾਰੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਅਸੀਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ 27 ਭਾਦਰੋਂ 11 ਸਤੰਬਰ ਨੂੰ ਜ਼ਰੂਰ ਠੀਕ 11 ਵਜੇ ਤੋਂ ਜਿਹੜੇ ਦੀਵਾਨ ਹੈ ਉਹ ਪ੍ਰਾਰੰਭ ਹੋਣੇ ਹੈ, ਸ਼ਾਮ 7 ਵਜੇ ਤੱਕ, ਸ਼ਾਮ ਨੂੰ 8 ਵਜੇ ਤੋਂ ਰਾਤ 12 ਵਜੇ ਤੱਕ ਫਿਰ ਜਿਹੜੇ ਦੀਵਾਨ ਚੱਲਣੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਘਰ ਦੇ ਸਮਾਗਮਾਂ ਦੇ ਵਿੱਚ ਪਹੁੰਚ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਅਪੀਲ ਕੀਤੀ ਆ ਕਿ ਸੰਗਤਾਂ ਵੱਧ ਤੋਂ ਵੱਧ ਆਉਣ, ਆਉਣ ਤੇ ਜ਼ਰੂਰ, ਪਰ ਇੱਕ ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ, ਜਿੱਥੇ ਇੱਥੇ ਜੇ ਲੰਗਰ ਪ੍ਰਸ਼ਾਦੇ ਗੁਰੂ ਕੇ ਜਿਹੜੇ ਪਦਾਰਥ ਨੇ ਜੇ ਉਹਨਾਂ ਦਾ ਲੰਗਰ ਲੱਗਾ, ਤੇ ਨਾਲ ਨਾਲ ਲੋੜਵੰਦਾਂ ਲਈ ਇੱਥੇ ਦਵਾਈਆਂ ਦਾ ਵੀ ਲੰਗਰ ਲੱਗਾ, ਉਹਦੇ ਨਾਲ ਜਿਹੜੇ ਕਿ ਇੱਥੇ ਕਲਾਸਾਂ ਲੱਗਦੀਆਂ ਨੇ ਪੜ੍ਹਾਈ ਆ, ਵਿੱਦਿਆ ਦਾ ਵੀ ਲੰਗਰ ਲੱਗਾ।
ਇਹਨਾਂ ਨੇ ਜੋ ਵੀ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ, ਉਹਨੂੰ ਪੂਰਾ ਫੋਲੋ ਕੀਤਾ। ਜਿੱਥੇ ਕਿ ਇਹਨਾਂ ਦੱਸਿਆ ਕਿ ਜਥੇਦਾਰ ਦਲੀਪ ਸਿੰਘ ਜੀ, ਜਿਹੜੇ ਕਿ ਸੀਨੀਅਰ ਮੀਤ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਉਹਨਾਂ ਦੀ ਇਲਾਕੇ ਨੂੰ ਬੜੀ ਵਧੀਆ ਦੇਣ ਆ। ਜਿੱਥੇ ਜਥੇਦਾਰ ਦਲੀਪ ਸਿੰਘ ਜੀ ਦੀ ਦੇਣ ਆ, ਮੈਂ ਵੇਖ ਰਿਹਾ ਵੀ ਉਹਨਾਂ ਦੇ ਇਲਾਕੇ ਦੀਆਂ ਸੰਗਤਾਂ, ਇਹ ਜਿਹੜੀ ਇੱਥੋਂ ਦੇ ਸਹਿਯੋਗੀ ਸੱਜਣ ਨੇ ਜਿਹੜੇ ਰਲ ਮਿਲ ਕੇ ਸਾਰਾ ਕਰ ਰਹੇ ਨੇ, ਇਹ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਇਹਨਾਂ ਨੇ ਵੀ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਕੀਤਾ ਹੈ, ਵਧਾਈ ਦੇ ਪਾਤਰ ਨੇ। ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਏਰੀਏ ਦੇ, ਇਲਾਕੇ ਦੇ, ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਇੱਥੇ ਪਹੁੰਚਣ ਤੇ ਇਹਨਾਂ ਵੱਲ ਵੇਖ ਕੇ ਉਹ ਵੀ ਅਡਾਪਟ ਕਰਨ ਕਿ ਜਿੱਥੇ ਅਸੀਂ ਗੁਰੂ ਦੇ ਲੰਗਰ, ਪਦਾਰਥਾਂ ਦੇ ਲੰਗਰ ਲਾਉਂਦੇ ਹਾਂ, ਉੱਥੇ ਅਸੀਂ ਦਵਾਈਆਂ ਦੇ ਲੰਗਰ ਲੋੜਵੰਦਾਂ ਵਾਸਤੇ, ਪੜ੍ਹਾਈ ਦੇ, ਜਿਸ ਤਰ੍ਹਾਂ ਇੱਥੇ ਲਾਇਬ੍ਰੇਰੀ ਦਾ ਪ੍ਰਬੰਧ ਆ, ਇਹਨਾਂ ਬੜੇ ਸੁਚੱਜੇ ਢੰਗ ਨਾਲ ਸਾਰਾ ਕੀਤਾ ਵਾ। ਅਸੀਂ ਇਹਨਾਂ ਨੂੰ ਫਿਰ ਤੋਂ ਕਹਿੰਦੇ ਵਧਾਈ ਦੇ ਪਾਤਰ ਨੇ ਤੇ ਜਥੇਦਾਰ ਦਲੀਪ ਸਿੰਘ ਜੀ ਨੂੰ ਵੀ ਅਸੀਂ ਸ਼ਰਧਾਂਜਲੀ ਆਪਣੀ ਭੇਟ ਕਰਦੇ ਹਾਂ ਕਿ ਜਿਨ੍ਹਾਂ ਦੀ ਬੜੀ ਇਲਾਕੇ ਨੂੰ ਦੇਣ ਆ। ਤੇ ਇਸੇ ਤਰ੍ਹਾਂ ਤੁਸੀਂ ਸਾਡਾ ਵੇਖਦੇ ਰਹੋ Daily News ਹੁਣ ਤੱਕ। ਮੇਰੇ ਨਾਲ ਕੈਮਰੇ ਤੇ ਸਹਿਯੋਗੀ ਸੱਜਣ ਦਿਲਬਾਗ ਸਿੰਘ ਜੀ ਗਿੱਲ ਤੇ ਅਸੀਂ ਮੌਜੂਦ ਹਾਂ ਪਿੰਡ ਮੱਲੂ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। Daily News ਹੁਣ ਤੱਕ, ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।